ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਜਿੱਥੇ ਫਿਰਦੇ ਆ ਬਾਈ, ਆ ਵੇਲੋ ਜੰਗਲ ਹੀ ਆ ਪੂਰਾ। ਤੇ ਤੁਹਾਨੂੰ ਪਤਾ ਵੀ ਆਪਾਂ ਹਰ ਵਾਰੀ ਕੋਈ ਨਵੀਂ ਲੋਕੇਸ਼ਨ ਬਣਾਈ ਆ, ਤੇ ਨਵੀਂ ਲੋਕੇਸ਼ਨ ਦੇ ਨਾਲ ਨਾਲ ਤੁਹਾਨੂੰ ਪਤਾ ਮਾਲ ਲੱਭਦੇ ਲੱਭਦੇ ਫਿਰ ਕਿਤੇ ਨਾ ਕਿਤੇ ਪਹੁੰਚ ਹੀ ਜਾਈਦੀ ਆ। ਤੇ ਤੁਹਾਨੂੰ ਜਾਨਵਰ ਚੈੱਕ ਕਰਾਉਣੇ ਆ ਜਿਹੜੇ ਨੀਲੀ ਰਾਵੀ ਦੇ ਜਾਨਵਰ ਆ। ਤੁਹਾਨੂੰ ਪਤਾ ਚੰਗੇ ਚੰਗੇ ਜਾਨਵਰ ਆ। ਇੱਕ ਮਾਲੀ ਫਿਰਦਾ ਵਿੱਚ, ਤੇ ਝੋਟੀਆਂ ਚੈੱਕ ਕਰਾਵਾਂਗੇ ਤੁਹਾਨੂੰ। ਤੇ ਲੋਕੇਸ਼ਨ ਵੇਖੋ ਕਿੱਡੀ ਜ਼ਬਰਦਸਤ, ਬਹੁਤ ਵਧੀਆ ਲੋਕੇਸ਼ਨ ਆ। ਇਹ ਜਿਹੜਾ ਮਾਲ ਹੈਗਾ ਜੀ ਸਾਰਾ ਬਾਰਡਰ ਏਰੀਏ ਦਾ ਮਾਲ ਆ, ਤੇ ਆਪਣਾ ਇੱਕ ਮਿੱਤਰ ਆ, ਉਹਦਾ ਮਾਲ ਆ। ਤੇ ਅੱਜ ਦਿੱਤਾ ਸੀ ਗੇੜਾ ਮਾਰਕੀਟ ਦੇ ਵਿੱਚ, ਤੇ ਤੁਹਾਨੂੰ ਜਾਨਵਰ ਵਿਖਾਉਣੇ ਆ। ਇੱਕ ਚੈੱਕ ਕਰੋ ਜੀ, ਆ ਝੋਟੀ ਕੁਆਲਿਟੀ ਦੇਖ ਸਕਦੇ ਇਹਦੇ ਵਿੱਚ ਤੁਸੀਂ, ਬਹੁਤ ਚੰਗੀ ਵਧੀਆ ਕੁਆਲਿਟੀ ਦੀ ਝੋਟੀ, ਪਹਿਲਣ ਝੋਟੀ ਤਿਆਰ ਹੋ ਰਹੀ ਆ। ਚੈੱਕ ਕਰੋ ਇਹਦਾ ਅਡਰ, ਅਜੇ ਸੂਈ ਨਹੀਂ ਗੀ। ਤੇ ਇਸ ਝੋਟੀ ਨੂੰ ਚੈੱਕ ਕਰੋ, ਜਿਹੜੀ ਪਹਿਲਣ ਝੋਟੀ ਆ ਇਹ, ਬਹੁਤ ਵਧੀਆ ਕੁਆਲਿਟੀ ਦੀ ਝੋਟੀ। ਅਡਰ ਬਹੁਤ ਸੋਹਣਾ, ਅੱਗੇ ਨੂੰ ਤੇ ਪਿੱਛੇ ਨੂੰ ਬਹੁਤ ਸੋਹਣਾ ਅਡਰ ਆ। ਕੁਆਲਿਟੀ ਦੇਖੋ ਇਸ ਝੋਟੀ ਦੇ ਵਿੱਚ, ਥਣ ਵੀ ਬਹੁਤ ਵਧੀਆ ਕੱਢੂਗੀ। ਦੇਖ ਸਕਦੇ ਹੋ ਤੁਸੀਂ ਦੋ ਪੰਨਿਓ ਜਿਹੜਾ ਅਡਰ। ਇਹ ਸੂਈ ਤਾਂ ਨਹੀਂ ਨਾ ਅਜੇ? ਸੂਪੀ ਆ, ਇਹ ਸੂਪੀ ਆ ਬਾਈ ਝੋਟੀ, ਚੈੱਕ ਕਰੋ ਪਹਿਲਣ ਝੋਟੀ। ਉਸ ਤੋਂ ਬਾਅਦ ਮਾਲ ਹੋਰ ਵੀ ਚੈੱਕ ਕਰੋ, ਚੰਗਾ ਵਧੀਆ ਕੁਆਲਿਟੀ ਦਾ ਮਾਲ ਆ। ਤੇ ਹੋਰ ਵੀ ਝੋਟੀਆਂ ਤੁਹਾਨੂੰ ਵਿਖਾਉਣੇ ਆ ਨੀਲੀ ਰਾਵੀ ਦੀਆਂ। ਤੇ ਆਹ ਝੋਟੀ ਚੈੱਕ ਕਰੋ ਇੱਕ ਨੀਲੀ ਰਾਵੀ ਦੀ, ਬਹੁਤ ਚੰਗੀ ਵਧੀਆ ਝੋਟੀ ਇਹ ਵੀ, ਬੂਰੀ ਝੋਟੀ ਦੇਖ ਸਕਦੇ ਹੋ ਤੁਸੀਂ। ਹੋਰ ਵੀ ਚੰਗੇ ਚੰਗੇ ਜਾਨਵਰ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਫਿਰ ਮਾਲ ਜਦੋਂ ਕਈ ਵਾਰੀ ਲੱਭਣ ਆਈਏ ਤੇ ਫਿਰ ਚੰਗੇ ਚੰਗੇ ਜਾਨਵਰ ਲੱਭਦੇ ਲੱਗਦੇ ਗਾਂਹ ਦੀ ਗਾਂਹ ਜਾਣਾ ਪੈਂਦਾ। ਤੇ ਚੈੱਕ ਕਰੋ ਇੱਕ ਝੋਟੀ ਬੂਰੀ, ਮਾਲੀ ਦਿਖਾਉਣੇ ਤੁਹਾਨੂੰ ਇੱਕ। ਚੈੱਕ ਕਰੋ ਇਸ ਮਾਲੀ ਨੂੰ ਵੀ, ਨੀਲੀ ਰਾਵੀ ਦਾ ਮਾਲੀ ਹੈ ਝੋਟੀ। ਇੱਕ ਹੋਰ ਚੈੱਕ ਕਰੋ, ਕੁਆਲਟੀਆਂ ਦੇਖੋ ਮਈਆਂ ਦੇ ਵਿੱਚ, ਝੋਟੀਆਂ ਬੂਰੀਆਂ ਵੀ ਵਿੱਚ ਬਹੁਤ ਆ। ਅੱਜ ਜੀ ਕੀਤਾ ਮੈਂ ਕਿਹਾ ਚਲੋ ਬਾਹਰ ਜਾਂਦੇ ਆ, ਵੀਡੀਓ ਬਣਾਉਣੇ ਆ, ਸਬਸਕ੍ਰਾਈਬਰ ਭਰਾ ਵੀ ਜਿਹੜੇ ਉਹਨਾਂ ਨੂੰ ਵੀ ਵਿਖਾਈਏ ਜਾਨਵਰਾਂ ਨੂੰ। ਆ ਵੇਖੋ ਮੈਂਹ ਦਾ ਚੁਗਾਠ ਕਿੱਡਾ ਖੁੱਡਾ ਕਿੱਡਾ ਤਗੜਾ ਜ਼ਬਰਦਸਤ ਮੈਂਹ ਦਾ, ਪੁਰਾਣੀ ਮੈਂਹ ਲੱਗਦੀ ਮੈਨੂੰ ਵੀ। ਆ ਵੀ ਝੋਟੀ ਚੈੱਕ ਕਰੋ, ਆਹ ਦੇਖ ਸਕਦੇ ਹੋ ਮੈਂ ਇਹ ਵੀ ਝੋਟੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣਾਂ ਦੀ ਬਣਤਰ, ਅਡਰ ਕੁਆਲਿਟੀ ਚੈੱਕ ਕਰੋ। ਤੇ ਹੋਰ ਵੀ ਜਾਨਵਰ ਦੇਖੋ ਤੁਸੀਂ, ਆਹ ਵੀ ਝੋਟੀ ਪਹਿਲਾਂ ਲੱਗਦੀ ਮੈਨੂੰ। ਤੇ ਹੋਰ ਵੀ ਕਈ ਜਾਨਵਰ ਜਿਹੜੇ ਤੁਸੀਂ ਦੇਖ ਸਕਦੇ ਆ, ਚੰਗੇ ਚੰਗੇ ਜਾਨਵਰ ਆ ਤੇ ਲੋਕੇਸ਼ਨ ਬਹੁਤ ਵਧੀਆ। ਦਰਖਤ ਜਿਹੜਾ ਵਾਤਾਵਰਨ ਦੀ ਸੇਫਟੀ ਲਈ ਬਹੁਤ ਲੱਗਾ ਹੋਇਆ ਇੱਥੇ, ਵਾਤਾਵਰਨ ਬਹੁਤ ਸਾਫ਼ ਆ ਇੱਥੇ ਤੇ ਫਰਕ ਹੈਗਾ ਟੈਂਪਰੇਚਰ ਦਾ ਵੀ, ਕਿਉਂਕਿ ਦਰਖਤ ਜ਼ਿਆਦਾ ਲੱਗਾ ਹੋਣ ਕਾਰਨ। ਦੇਖੋ ਜਾਨਵਰ, ਸਾਈਡ ਤੋਂ ਪਾਣੀ ਦਾ ਨਾਲ ਵੀ ਪ੍ਰਬੰਧ ਹੈਗਾ, ਨਾਲ ਸਾਈਡ ਤੇ ਪਾਣੀ ਆ, ਚੈੱਕ ਕਰੋ ਜੀ। ਇੱਧਰ ਥੱਲੇ ਪਾਣੀ ਵਗਦਾ ਤੇ ਮਾਲ ਦੇਖੋ, ਮੱਝ ਦੇਖੋ ਇੱਕ ਹੋਰ ਪੁਰਾਣੀ ਨੀਲੀ ਰਾਵੀ ਦੀ ਆ ਵੀ ਪੁਰਾਣੀ ਮੈਂਹ ਆ। ਕੁਆਲਿਟੀ ਦੇਖ ਸਕਦੇ ਹੋ ਇਸ ਮੈਂਹ ਦੇ ਵਿੱਚ ਵੀ ਤੁਸੀਂ, ਚੈੱਕ ਕਰੋ ਜੀ ਇਹਨੂੰ, ਪੁਰਾਣੀ ਮੈਂਹ ਤੇ ਚੰਗੀ ਮੈਂਹ ਵੇਖੋ ਜੀ, ਜ਼ਬਰਦਸਤ ਤੇ ਪੁਰਾਣੀ ਮੈਂਹ। ਇਹਦੇ ਵਿੱਚ ਪਿਓਰਟੀ ਪੂਰੀ ਹੈ, ਮਾਲ ਚ ਆਉਣ ਨਹੀਂ ਦਿੰਦੀ ਵੀ। ਹੋਰ ਵੀ ਦੇਖੋ ਜਾਨਵਰ, ਝੋਟੀਆਂ ਹੀ ਝੋਟੀਆਂ ਚੰਗੀਆਂ ਚੰਗੀਆਂ, ਬਹੁਤ ਵਧੀਆ ਜਾਨਵਰ ਆ। ਤੇ ਬੂਰੀ ਦੀ ਜਿਹੜੀ ਮਾੜੀ ਜੀ ਤੁਹਾਨੂੰ ਫੇਰ ਇੱਕ ਵਾਰੀ ਚੈੱਕ ਕਰਾ ਦਿੰਦਾ ਬੂਰੀ ਦੁਬਾਰਾ। ਬੂਰੀ ਝੋਟੀ ਵੇਖੋ ਜੀ, ਵੇਖੋ ਜੀ ਬੂਰੀ ਝੋਟੀ, ਕੁਆਲਿਟੀ ਦੇਖੋ, ਅੱਖ ਦੀ ਕੁਆਲਿਟੀ ਬਹੁਤ ਸਾਫ ਸੁਥਰੀ। ਮੱਝ ਦਾ ਖੁੱਡਾ ਬਹੁਤ ਜ਼ਬਰਦਸਤ ਆ, ਚੌੜਾ ਹੀ ਖੁੱਡੇ ਦੀ ਮੈਂਹ ਆ। ਕਿਤੇ ਵਧੀਆ ਮਾਲੀ ਕ੍ਰਾਸ ਕਰੇ ਇਸ ਮੈਂਹ ਨੂੰ ਤੇ ਬੱਚਾ ਬਹੁਤ ਸੋਹਣਾ ਜ਼ਬਰਦਸਤ ਭਾਰਾ ਬੱਚਾ ਆਊਗਾ। ਤੇ ਜੇ ਕਿਤੇ ਕੱਟਾ ਆ ਜਾਵੇ ਤੇ ਮਾਲੀ ਬੜਾ ਟੌਪ ਦਾ ਬਣੂਗਾ ਇਸ ਮੈਂਹ ਦੇ ਵਿੱਚੋਂ ਤੇ ਇੱਕ ਦੂਸਰੀ ਮੈਂਹ ਦੇ ਵਿੱਚੋਂ, ਇਹਨਾਂ ਦੋਵਾਂ ਮਹੀਆਂ ਦੇ ਵਿੱਚੋਂ ਕਿਤੇ ਨਜ਼ਾਰਾ ਹੀ ਬਣ ਜਾਣਾ। ਉਹ ਮੈਂ ਮਾੜੀ ਇਕੱਲੀ ਜੀ ਚੈੱਕ ਕਰਾ ਦੇਣਾ ਤੁਹਾਨੂੰ ਥੋੜੀ ਜਿਹੀ। ਆ ਫਿਰਦੀ ਉਹ ਮੈਂਹ, ਕੁਆਲਿਟੀ ਬਹੁਤ ਜ਼ਬਰਦਸਤ ਇਸ ਮੈਂਹ ਦੇ ਵਿੱਚ ਵੀ, ਖੁੱਡਾ ਹੱਡੀ ਪੁਰਾਣੀ ਮੈਂਹ ਆ। ਥੋੜੀ ਜਿਹੀ ਮੈਂ ਇਹਦੀ ਕੱਲੀ ਦੀ ਵੀਡੀਓ ਸ਼ੂਟ ਕਰਦਾ ਸਾਈਡ ਜੀ ਹੋ ਕੇ। ਮੱਝ ਬਹੁਤ ਸੋਹਣੀ ਲੱਗੀ ਮੈਨੂੰ। ਚੈੱਕ ਕਰੋ ਇਸ ਮੈਂਹ ਨੂੰ, ਪੁਰਾਣੀ ਮੈਂਹ ਇਹ ਬਣਾ ਲਈ, ਆਹ ਮੱਝ ਦੀ ਬਣਾਉਣੀ। ਚੈੱਕ ਕਰਿਓ ਇਸ ਮੈਂਹ ਨੂੰ, ਖੁੱਡਾ ਬਹੁਤ ਜ਼ਬਰਦਸਤ ਲੱਗਾ ਇਸ ਮੈਂਹ ਨੂੰ। ਕੱਲੀ ਦੀ ਬਣਾਉਣਾ ਤੋਰ ਕੇ, ਵੇਖੋ ਇਸ ਮੈਂਹ ਨੂੰ, ਜ਼ਬਰਦਸਤ ਮੈਂਹ। ਹੱਡੀ ਵੇਖੋ ਕਿੱਡਾ ਚੁਗਾਠਾ ਬਹੁਤ ਚੌੜਾ ਇਸ ਮੈਂਹ ਦਾ।
ਬਹੁਤ ਜ਼ਬਰਦਸਤ ਮੈਂਹ ਆ ਇਹ, ਚੰਗੀ ਮੈਂਹ ਲੱਗੀ। ਤੇ ਚੱਲੀਏ ਹੁਣ ਨਵੀਂ ਵੀਡੀਓ ਸ਼ੂਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਇੰਨਾ ਪਿਆਰ ਦੇ ਰਹੇ ਚੈਨਲ ਨੂੰ, ਦਿਨੋਂ ਦਿਨ ਸਬਸਕ੍ਰਾਈਬਰ ਵੱਧਦੇ ਜਾਂਦੇ ਆ, ਬਹੁਤ ਧੰਨਵਾਦ। ਤੇ ਪ੍ਰਮਾਤਮਾ ਸੁੱਖ ਰੱਖੇ, ਤੁਸੀਂ ਇਸ ਤਰ੍ਹਾਂ ਹੀ ਸਾਥ ਦਿਓ। ਤੇ ਨਾਲ ਹੀ ਆਪਣਾ ਜਿਹੜਾ ਫੇਸਬੁੱਕ ਪੇਜ ਵੀ ਇਸੇ ਨਾਮ ਤੇ ਆ ਤੇ ਇੰਸਟਾਗ੍ਰਾਮ ਵੀ ਇਸੇ ਨਾਮ ਤੇ ਆ। ਤੇ ਧੰਨਵਾਦ ਜੀ, ਮਿਹਰਬਾਨੀ।
ਝੋਟਾ ਸਾਨੂੰ ਮਿਲਿਆ ਮਿਲਿਆ ਪਰ।